ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ pb20 balachaur ਦਾ ਚੈਨਲ। ਮੈਂ ਤੁਹਾਡਾ ਛੋਟਾ ਵੀਰ ਬਿੰਦੂ ਗਰੌੜੀਆ। ਦੋਸਤੋ, ਮੰਢਿਆਣੀ ਵਾਲੇ ਪਿੰਡ ਦੇ ਵਿੱਚ ਖੜੇ ਆ ਆਪਾਂ, ਉੱਥੋਂ ਹੀ ਆਪਾਂ ਸਟਾਰਟ ਕੀਤੀ ਵੀਡੀਓ ਅੱਜ। ਬਹੁਤ ਮੈਸੇਜ, ਕਾਲ, ਫੋਨ ਆਉਂਦੇ ਸੀਗੇ ਵੀ ਅਖੇ ਮੰਢਿਆਣੀ ਪਿੰਡ ਦੀ ਵੀਡੀਓ ਬਣਾਈ ਜਾਵੇ। ਇੱਕ ਮੰਢਿਆਣੀ ਪਿੰਡ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਵੀ ਪੱਥਰ ਪਿਆ ਹੋਇਆ ਵਾ, ਪਰ ਪੱਥਰ ਦੇ ਨਾਲ ਨਾਲ ਬਹੁਤ ਸਮਾਂ ਹੋ ਚੱਲਾ ਪੱਥਰ ਪਏ ਨੂੰ। ਲੋਕਾਂ ਦੇ ਵਿਊ ਵੀ ਲੈਂਦੇ, ਜੇ ਕੋਈ ਵਿੱਚ ਕੋਈ ਖੜਾ ਹੋਇਆ ਭਰਾ ਜਾਂ ਭੈਣ ਜਾਂ ਬਜ਼ੁਰਗ ਸਾਡਾ ਕੋਈ ਖੜਾ ਹੋਇਆ, ਉਹਨਾਂ ਦੇ ਵਿਊ ਵੀ ਲੈ ਲੈਂਦੇ ਆ ਵਿੱਚ ਵਿੱਚ ਜਾ ਕੇ। ਬਟ ਇਹ ਜਿਹੜੇ ਪੱਥਰ ਪਿਆ ਹੋਇਆ ਵਾ, ਪੱਥਰ ਦੇ ਉੱਪਰ ਲੁੱਕ ਨਹੀਂ ਹਜੇ ਤੱਕ ਪਾਈ ਗਈ। ਪ੍ਰੋਬਲਮ ਕੀ ਆ, ਗੱਲ ਕੀ ਆ, ਇਹ ਗੱਲ ਪਿੰਡ ਵਾਲਿਆਂ ਨੂੰ ਪਤਾ ਹੋ ਸਕਦੀ ਆ, ਬਟ ਮੈਨੂੰ ਤਾਂ ਜਿਹੜੀਆਂ ਫੋਨ ਕਾਲਾਂ ਆਈਆਂ ਉਹਦੇ ਅਧੀਨ ਮੈਂ ਇਹ ਚੀਜ਼ ਬਣਾ ਰਿਹਾ, ਵੀਡੀਓ ਬਣਾ ਰਿਹਾ ਵੀ ਲੋਕਾਂ ਨੂੰ ਦੱਸ ਦਈਏ ਵੀ ਬਾਈ ਜੀ, ਹੁਣ ਤੁਸੀਂ ਖੜਾਕਾ ਆਪ ਵੀ ਸੁਣ ਰਹੇ ਹੋਣੇ ਆ ਵੀ ਸਕੂਟਰੀ ਦਾ ਖੜਾਕਾ ਕਿੱਦਾਂ ਹੋ ਰਿਹਾ ਨਾ। ਇਦਾਂ ਹੀ ਲੋਕਾਂ ਦੇ ਸਾਧਨ ਬਹੁਤ ਟੁੱਟ ਰਹੇ ਆ ਇਹੀ ਪਿੰਡ ਦੇ ਵਿੱਚੋਂ। ਤੁਸੀਂ ਦੇਖ ਸਕਦੇ ਹੋ ਟੋਏ ਬਹੁਤ ਵੱਡੇ ਆ। ਜੇ ਪੱਥਰ ਪਾ ਦਿੱਤਾ ਗਿਆ ਤਾਂ ਇਹਨੂੰ ਬਣਾ ਵੀ ਦਿੱਤਾ ਜਾਵੇ। ਇਹ ਤਾਂ ਪਿੰਡ ਵਾਲੇ ਪੰਚਾਇਤ ਵੀ ਕਹਿ ਸਕਦੀ ਆ ਆਲੇ ਦੁਆਲੇ ਗੱਲਾਂ ਬਾਤਾਂ ਕਰਕੇ। ਸੋ ਮੇਰੀ ਹੱਥ ਜੋੜ ਕੇ ਬੇਨਤੀ ਆ ਮੈਡਮ MLA ਸੰਤੋਸ਼ ਕਟਾਰੀਆ ਜੀ ਨੂੰ ਤੇ ਪ੍ਰਸ਼ਾਸਨ ਨੂੰ, ਬਹੁਤ ਤੁਹਾਡਾ ਧੰਨਵਾਦ ਆ ਜੀ। ਇਹ ਜਿਹੜੀ ਤੁਸੀਂ ਪੱਥਰ ਤਾਂ ਪਵਾ ਦਿੱਤਾ ਗਿਆ ਇਹਦੇ ਪਰ, ਪਰ ਪੱਥਰ ਪਵਾ ਤਾਂ ਦਿੱਤਾ ਗਿਆ, ਪਰ ਹੁਣ ਇਸ ਟਾਈਮ ਆਹ ਜਿਹੜੇ ਮੈਂ ਉਦਣ ਵੀ ਸਾਡੇ ਮੱਖਣ ਭਰਾ ਨੇ ਦੱਸਿਆ ਸੀ ਵੀ ਇਹਦੇ ਪਰ ਹਜੇ ਤੱਕ ਢੱਕਣ ਨਹੀਂ ਲੱਗੇ। ਬਾਈ ਜੀ, ਫਿਰ ਤੁਸੀਂ ਕੀ ਚਾਹੁੰਦੇ ਆ ਵੀ ਅਸੀਂ ਗੱਲਬਾਤ ਇਕੱਠੇ ਹੋ ਕੇ ਕਰ ਲਈਏ ਵੀ ਜਿਹੜੇ ਇਹ ਢੱਕਣ ਆ, ਲੋਕ ਉਹ ਕਹਿੰਦੇ ਬਹੁਤ ਡਿੱਗੇ ਆ ਇੱਥੇ, ਤੇ ਦੁਬਾਰਾ ਫੇਰ ਇੰਟਰਵਿਊ ਕਰਾਂਗੇ ਆਪਾਂ, ਕੋਈ ਗੱਲ ਨਹੀਂ ਹੈਗੀ ਇਦਾਂ ਦੀ। ਆਹ ਢੱਕਣ ਹਜੇ ਤੱਕ ਨਹੀਂ ਲੱਗੇ ਹੈਗੇ। ਕਾਰਨ ਕੀ ਆ, ਗੱਲ ਕੀ ਆ, ਗੱਲ ਤੁਸੀਂ ਕਮੈਂਟਾਂ ਦੇ ਵਿੱਚ ਆਪ ਦੱਸਣੀ ਆ। ਮੰਢਿਆਣੀ ਤੋਂ ਜਿਹੜੇ ਭੈਣ ਭਰਾ ਮੇਰੇ ਨਾਲ ਜੁੜੇ ਹੋਏ ਆ, ਉਹ ਦੱਸ ਸਕਦੇ ਆ ਵੀ ਗੱਲ ਕੀ ਆ। ਆਹ ਢੱਕਣਾਂ ਦੇ, ਇਹ ਟੋਇਆਂ ਦੇ ਉੱਪਰ ਹਜੇ ਤੱਕ ਢੱਕਣ ਨਹੀਂ ਲੱਗੇ, ਸੀਵਰੇਜ ਵਾਲੇ ਪੈਪ ਆ। ਆਹ ਹੁਣ ਮੈਂ ਜਿਹੜੀ ਬਲਾਚੌਰ ਨੂੰ ਸੜਕ ਜਾਂਦੀ ਆ, ਉੱਤੇ ਆ ਗਏ ਆ। ਤੁਸੀਂ ਦੇਖ ਸਕਦੇ ਹੋ ਵੀ ਇਹ ਪੱਥਰ ਤਾਂ ਜ਼ਰੂਰ ਪਾ ਦਿੱਤਾ ਗਿਆ, ਹਜੇ ਤੱਕ ਇੱਥੇ ਲੁੱਕ ਨਹੀਂ ਪਾਈ। ਤੇ ਕਿਆ ਗੱਲ ਕੀ ਆ? ਕਹਿੰਦੇ ਮੈਂ ਸੁਣਿਆ ਪਿੰਡ ਵਾਲੇ ਪੰਚਾਇਤ ਦੀ ਗੱਲ ਸੁਣੀ ਸੀਗੇ ਕਿ ਇਹ ਤਾਂ ਨਹੀਂ ਪਵਾ ਰਹੇ ਇੱਥੇ ਬਈ, ਇਹ ਕਹਿ ਰਹੇ ਆ ਵੀ ਜਿਹੜਾ ਸਾਡਾ ਪੁਰਾਣਾ ਠੇਕੇਦਾਰ ਆ, ਅਸੀਂ ਉਹਦੇ ਕੋਲੋਂ ਲੁੱਕ ਪਾਉਣੀ ਆ। ਬਟ ਗੱਲ ਕਹਿਣ ਦਾ ਮੁੱਦਾ ਇੱਥੇ ਇਹ ਆ ਬਈ ਜੇ ਪੁਰਾਣਾ ਠੇਕੇਦਾਰ ਹੈ, ਇਹਦਾ ਮਤਲਬ ਬਹੁਤ ਸਮਾਂ ਹੋ ਜਾਊਗਾ, ਇਹਦਾ ਮਤਲਬ ਫਿਰ ਲੋਕਾਂ ਦੇ ਜਿਹੜੇ ਸਾਧਨ ਟੁੱਟ ਰਹੇ ਆ, ਉਹ ਨਹੀਂ ਤੁਹਾਨੂੰ ਦਿਖ ਰਹੇ। ਮੈਂ ਹੁਣ ਬੇਨਤੀ ਕਰੂੰਗਾ ਪ੍ਰਸ਼ਾਸਨ ਨੂੰ, MLA madam ਸੰਤੋਸ਼ ਕਟਾਰੀਆ ਨੂੰ, ਤੁਸੀਂ ਪੱਥਰ ਤਾਂ ਜ਼ਰੂਰ ਪਵਾਤਾ ਜਾਂ ਪਿੰਡ ਦੀ ਪੰਚਾਇਤ ਨੇ ਕਹਿ ਕੇ ਵੀ ਪਵਾਤਾ ਇੱਥੇ। ਮੰਢਿਆਣੀ ਪਿੰਡ ਤੋਂ ਬਹੁਤ ਫੋਨ ਕਾਲਾਂ ਆਈਆਂ ਸੀ ਮੈਨੂੰ, ਮੈਂ ਤਾਂ ਲਾਈਵ ਹੋ ਕੇ ਤੁਹਾਡੇ ਨਾਲ ਗੱਲ ਕਰ ਰਿਹਾ। ਮੇਰੇ ਕੋਲ ਬੰਦੇ ਵੀ ਖੜੇ, ਪਰ ਮੈਂ ਉਹਨਾਂ ਨਾਲ ਹਜੇ ਗੱਲਬਾਤ ਪਹਿਲਾਂ ਪੁੱਛ ਲੈਂਦਾ ਵੀ ਕਰਨਾ ਚਾਹੋਗੇ ਕਿ ਨਹੀਂ। ਕੈਮਰਾ ਮੇਰਾ ਇੱਧਰ ਹੀ ਆ। ਬਾਈ, ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ। ਕੋਈ ਗੱਲਬਾਤ ਕਰਨੀ ਚਾਹੂੰਗਾ ਤਾਂ ਤੁਹਾਡਾ ਧੰਨਵਾਦ ਆ, ਕਿਉਂਕਿ ਲੋਕਾਂ ਤੱਕ।
ਕਰਾਂਗੇ, ਕਿਉਂ ਨਹੀਂ?
ਆ ਜਾਓ ਭਾਜੀ, ਆ ਜਾਓ ਫਿਰ। ਮੈਨੂੰ ਮਾਈਕ ਲੈ ਲੈਣ ਦਿਓ ਮਾੜਾ ਜਿਹਾ, ਮਾਈਕ ਲੈ ਆਉਣ ਦਿਓ ਆਪਣਾ। ਪਤਾ ਕਿਆ ਗੱਲ ਹੈ ਜੀ, ਤੁਸੀਂ ਇਹ ਜੇ ਚੀਜ਼ਾਂ ਨਾ ਆਪਾਂ ਸੋਚਾਂਗੇ ਜਾਂ ਗੱਲਬਾਤ ਕਰਾਂਗੇ। ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਕਿਵੇਂ, ਠੀਕ ਹੋ ਜੀ? ਵਾਹ ਜੀ, ਤੁਹਾਡਾ ਪਿੰਡ ਇਹੀ ਮੰਢਿਆਣੀ ਹੈ? ਆ ਜਾਓ ਇੱਥੇ ਨੂੰ, ਆ ਜਾਓ।
ਅਸੀਂ ਮੰਢਿਆਣੀ ਨਿਵਾਸੀ ਹੋਈ ਆ ਜੀ ਸਾਰੇ। ਬਹੁਤ ਬੁਰਾ ਹਾਲ ਆ ਜੀ। ਸੜਕ ਦੇ ਵਿੱਚ ਐਦਾਂ ਪੱਥਰ ਆ ਕਿ ਪੈਦਲ ਤੁਰਨਾ ਵੀ ਔਖਾ ਹੋ ਗਿਆ। ਥੱਲਿਓਂ ਬੂਟਾਂ ਦੇ ਵਿੱਚੋਂ ਨਾ ਤਿੱਖੀਆਂ ਚੁੰਝਾਂ ਚੁੱਭਦੀਆਂ ਤੇ ਗੱਡੀਆਂ ਦਾ ਤਾਂ ਤੁਸੀਂ ਛੱਡੇ ਗੱਲਾਂ ਦਿਓ, ਇੰਨੀਆਂ
ਪੈਂਚਰ ਹੁੰਦੇ ਆ।
ਟੁੱਟ ਭੱਜ, ਪਿੱਛੇ ਬੈਠਾ ਬੰਦਾ ਉੱਭੜ ਉੱਭੜ ਕੇ ਥੱਲੇ ਡਿੱਗਣ ਨੂੰ ਤਿਆਰ ਹੋਇਆ ਵਾ ਹੁੰਦਾ ਜੀ। ਇਹ ਘੱਟੋ ਘੱਟ ਵੀ 1.5-2 ਮਹੀਨੇ ਹੋ ਗਏ ਆ। ਅਸੀਂ ਤਾਂ ਆਪ ਪੰਚਾਇਤ ਨੂੰ ਕਿਹਾ ਕਿ ਤੇ ਜੇ ਲੁੱਕ ਨਹੀਂ ਪਵਾਉਣੀ, ਥੋੜ੍ਹੀ ਥੋੜ੍ਹੀ ਮਿੱਟੀ ਪਵਾ ਦਿਓ ਵੱਟਿਆਂ ਤੇ ਕਿ ਜਿਹੜੇ ਵੱਟੇ ਲੁਕ ਜਾਣ। ਪਰ ਕੋਈ ਨਹੀਂ ਇੱਥੇ, ਨਾ ਪ੍ਰਸ਼ਾਸਨ ਸੁਣਦਾ ਨਾ।
ਮੈਂ ਸੁਣਿਆ, ਮੈਨੂੰ ਕਾਲਾਂ ਬਹੁਤ ਆਈਆਂ ਤੁਹਾਡੇ ਪਿੰਡਾਂ ਦੇ ਵਿੱਚੋਂ। ਮੈਂ ਪ੍ਰੈਸ ਰਿਪੋਰਟਰ ਹਾਂ, ਪੱਤਰਕਾਰ ਬਲਾਚੌਰ ਤੋਂ।
ਮੈਂ ਦੇਖ ਲਿਆ ਪਹਿਲੇ।
ਤੇ ਮੈਂ ਇਹ ਗੱਲ ਕਹਿ ਰਿਹਾ ਵੀ ਮੈਨੂੰ ਸੁਣਨ ਦੇ ਵਿੱਚ ਆਇਆ ਕਿ ਪਿੰਡ ਦੀ ਪੰਚਾਇਤ ਕਹਿ ਰਹੀ ਆ ਵੀ ਸਾਡਾ ਜਿਹੜਾ ਪੁਰਾਣਾ ਠੇਕੇਦਾਰ, ਅਸੀਂ ਉਹਦੇ ਕੋਲ ਲੁੱਕ ਪਾਉਣੀ। ਇਹ ਕਿੱਦਾਂ ਹੋ ਜੂ ਯਾਰ?
ਇਹ ਤਾਂ
ਇਹ ਜਿੱਦਾਂ ਹੁਣ ਪੰਚਾਇਤ ਨੇ ਠੇਕੇਦਾਰ ਨੂੰ ਪਹਿਲਾਂ ਠੇਕਾ ਦਿੱਤਾ ਸੀ ਸਰਪੰਚ ਨੇ।
ਹਾਂਜੀ।
ਸੁਣ ਲਓ, ਸਰਪੰਚ ਨੇ ਦਿੱਤਾ ਵਾ ਸੀ ਤੇ ਹੁਣ ਉਹ ਠੇਕੇਦਾਰ ਨਾਲ ਵੀ ਗੱਲਬਾਤ ਹੋਣੀ ਚਾਹੀਦੀ ਹੈ ਵੀ ਕਿੱਦਾਂ ਹੁਣ ਤੂੰ ਠੇਕਾ ਸਾਂਭਣਾ ਜਾਂ ਕੋਈ ਹੋਰ ਠੇਕੇਦਾਰ ਆਵੇ। ਸੜਕ ਤਾਂ ਹੁਣ ਸਾਰੀ ਦਾ ਮੰਦਾ ਹਾਲ ਹੈ, ਇੱਧਰ ਨੂੰ ਆਟੋ ਵੀ ਕੋਈ ਆਂਦਾ ਨਹੀਂ ਹੈਗਾ। ਸਾਡੀਆਂ ਕੁੜੀਆਂ ਭਾਂਡੀਆਂ ਇੱਦਾਂ ਪੜ੍ਹਦੇ, ਨਿਆਣੇ ਬੱਚੇ ਸਕੂਲੇ ਪੜ੍ਹਦੇ ਉਹ ਵੀ ਆਪਣੇ ਹੁਣ ਆਟੋ ਵੀ ਆਂਦਾ ਨਹੀਂ ਸੀ ਇੱਥੇ ਪਿੰਡ ਨੂੰ ਬੱਚਿਆਂ ਨੂੰ ਲੈਣ ਲਈ।
ਜੀ।
ਲੁੱਕ ਪੈਂਦੀ ਨਹੀਂ ਨਾ।
ਲੁੱਕ ਹੁਣ ਲੁੱਕ ਪੈ ਜਾਵੇ ਜਾਂ
ਲੁੱਕ ਤਾਂ ਪਾਵੇ ਜੀ, ਲੁੱਕ ਇਹ ਬਰਸਾਤਾਂ ਤੋਂ ਪਹਿਲਾਂ ਵੀ ਇਹ ਗਟਕਾ ਪਾਇਆ ਵਾ ਹੈ, ਉਹਦੇ ਬਾਅਦ ਵਿੱਚੋਂ ਨਾ ਲੁੱਕ ਪਾਈ ਆ। ਬਾਕੀ ਦੇਖੋ ਤੁਸੀਂ ਉੱਧਰ ਆਪਣੇ
ਜਗਤਪੁਰ ਵਾਲਾ ਰੋਡ
ਹੈ ਨਾ, ਸਾਰੇ ਲੁੱਕ ਪੈ ਗਈ ਆ। ਸਾਡਾ ਮੰਢਿਆਣੀ ਰੋਡ ਤੇ ਇੱਧਰ ਹਾਂ, ਉਧਰ ਪੱਟ ਪਟਾਈਆ ਹੁੰਦਾ, ਨਾਲ ਦੀ ਨਾਲ ਹੀ ਪਈ ਜਾਂਦੀ ਆ।
ਜਗਤਪੁਰ ਵਾਲੇ ਰੋਡ ਤੇ ਲੁੱਕ ਪੈ ਗਈ ਹੈ ਨਾ?
ਇਹ ਸਾਡੇ ਮੰਢਿਆਣੀ ਰੋਡ ਹੈ, ਇਹ ਬਰਸਾਤਾਂ ਤੋਂ ਪਹਿਲਾਂ ਦਾ ਪੱਟਿਆ ਹੋਇਆ ਹੈ, ਹਾਲੇ ਤੱਕ ਵੀ ਇਹਦਾ ਕੋਈ ਵੀ ਦੂਆ ਨਹੀਂ।
ਨਹੀਂ, ਤੁਹਾਡੀ ਪੰਚਾਇਤ ਨਹੀਂ ਹੱਲ ਕਰ ਰਹੀ ਜਾਂ ਗੱਲ ਕੀ ਆ?
ਪੰਚਾਇਤ
ਹੁਣ ਸਰਪੰਚ ਨਾਲ ਗੱਲ ਕਰਕੇ ਹੋਣੀ ਹੈ ਵੀ ਸਰਪੰਚ ਕੀ ਕਹਿੰਦਾ ਹੈ। ਠੀਕ ਨਾ ਜੀ? ਪੰਚਾਇਤ ਤੇ ਪੰਚ ਵੀ ਹੈ ਮੰਢਿਆਣੀ ਚ।
ਨਹੀਂ, ਤੁਸੀਂ ਉਹਨਾਂ ਨਾਲ ਗੱਲਬਾਤ ਵੈਸੇ ਕੀਤੀ ਨਹੀਂ ਕਦੇ?
ਨਹੀਂ ਕੀਤੀ ਹੈ। ਉਹ ਕਹਿੰਦੇ ਜੀ ਠੇਕੇਦਾਰ ਨੂੰ ਜਿਹੜਾ ਠੇਕਾ ਦਿੱਤਾ ਵਾ ਹੈ, ਉਹਨਾਂ ਵੀ ਗੱਲਬਾਤ ਕਰਨੀ।
ਸੀਵਰੇਜ ਪੈਣਾ ਪਹਿਲਾਂ।
ਸੀਵਰੇਜ ਪੈ ਗਿਆ ਹੈ।
ਸੀਵਰੇਜ ਬਾਅਦ ਪੈਣਾ।
ਹੁਣ ਸੀਵਰੇਜ ਤੇ ਬਾਅਦ ਹੁਣ ਲੁੱਕ ਦਾ ਕੰਮ ਚਾਲੂ ਹੋਣਾ ਹੈ। ਇਹ ਸਰਪੰਚ ਨਾਲ ਹੁਣ ਸਹਿਮਤੀ ਨਾਲ, ਪੰਚਾਂ ਨਾਲ ਹੋ ਕੇ ਹੋਣਾ ਚਾਹੀਦਾ ਹੈ।
ਠੀਕ ਹੈ। ਤੁਸੀਂ ਕੀ ਕਹਿੰਦੇ, ਪ੍ਰਸ਼ਾਸਨ ਨੂੰ ਕੁਝ ਕਹਿਣਾ ਚਾਹੁੰਦੇ ਆ ਜੀ?
ਨਹੀਂ, ਅਸੀਂ ਤਾਂ ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਵੀ ਇੱਥੇ ਮਿੱਟੀ ਪਾਈ ਜਾਵੇ, ਪੱਥਰ ਲੁਕਾਏ ਜਾਣ।
ਕੋਈ ਬੇਨਤੀ ਕਰਨੀ ਚਾਹੁੰਦੇ? ਹਾਂ।
ਜਿਹੜੇ ਪੱਥਰ
ਲੋਕਾਂ ਦੇ ਨੁਕਸਾਨ ਬਹੁਤ ਹੁੰਦੇ ਭਾਜੀ, ਹੈ ਨਾ?
ਬਹੁਤ ਉਹਨਾਂ ਦੇ ਰਿਹਾ, ਮੋਟਰਸਾਈਕਲ ਫੁੱਟ ਗਿਆ, ਰਾਤੀ ਡਿੱਗ ਗਿਆ ਮੋਟਰਸਾਈਕਲ ਜੀ।
ਤੁਹਾਡਾ?
ਹੋਰ।
ਆ ਲਓ, ਆ ਲਓ, ਨਵੀਂ ਗੱਲ ਆ ਬਾਈ ਦੀ, ਕਹਿੰਦਾ ਰਾਤੀ ਮੇਰਾ ਮੋਟਰਸਾਈਕਲ ਡਿੱਗ ਗਿਆ। ਹੁਣ ਦੱਸੋ ਇੱਥੇ ਬੰਦਾ ਕਿਆ ਕਰੂ?
ਉਹ ਪੱਥਰ ਭਾਜੀ ਦੇਖੋ ਹੁਣ ਉਖੜੇ ਹੋਏ ਪਏ ਆ, ਮਿੱਟੀ ਪਹਿਲਾਂ ਤਾਂ ਪੱਕੇ ਸੀਗੇ, ਹਨਾ?
ਹਾਂ, ਮੈਂ ਲੰਘ ਕੇ ਆਇਆ।
ਮੋਟਰਸਾਈਕਲ ਸਾਰਾ ਖੜਕ
ਮੇਰੀ ਸਕੂਟਰੀ ਦੇਖ ਲਓ ਤੁਹਾਡੇ ਸਾਹਮਣੇ, ਖੜ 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 ਕਰਦੀ ਹੈ।
ਮੋਟਰਸਾਈਕਲ ਸਾਰਾ ਖੜਕ ਜਾਂਦਾ ਜੀ। ਆ ਹੁਣ ਮੋਟਰਸਾਈਕਲ ਨਵਾਂ ਲਿਆ ਸੀਗਾ, ਇਸੇ ਰੋਡ ਕਰਕੇ ਹਨਾ, ਲੁੱਕ ਨਾ ਪੈਣੇ ਕਰਕੇ ਤਾਂ ਮੋਟਰਸਾਈਕਲ ਸਾਰਾ ਹੀ ਖੜਕ ਗਿਆ ਅਸਲ ਵਿੱਚ। ਤਾਂ ਰਾਤੀ ਡਿੱਗ ਗਏ ਦੋ ਵਾਰੀ, ਉੱਥੋਂ ਟਾਇਰ ਤਿਲਕ ਗਿਆ ਉਹਦੇ ਕਰਕੇ। ਹਾਂ, ਲੁੱਕ ਪੈਣੀ ਚਾਹੀਦੀ ਹੈ, ਹੋਰ ਤਾਂ ਕੋਈ ਨਹੀਂ ਆ ਬਾਕੀ ਤਾਂ।
ਤੇ ਮੈਂ ਇਹ ਬੇਨਤੀ ਕਰੂੰਗਾ ਜੀ, ਬਾਈ ਤੁਸੀਂ ਨਾ ਮੈਨੂੰ ਦੱਸਿਓ ਵੀ ਇਹਨੂੰ ਕਿੰਨਾ ਸਮਾਂ ਹੋ ਗਿਆ ਇਹਨੂੰ ਇਹ ਪੱਥਰ ਪਾਏ ਨੂੰ?
2 ਮਹੀਨੇ ਹੋ ਗਏ ਜੀ।
ਤੇ 2 ਮਹੀਨੇ ਹੋ ਗਏ। ਅੱਛਾ।
2 ਮਹੀਨੇ ਹੋ ਗਏ ਜੀ।
ਬਰਸਾਤਾਂ ਦਾ ਪਿਆ ਆ।
ਮੇਰੇ ਹਿਸਾਬ ਨਾਲ ਮੋਟਰਸਾਈਕਲ, ਗੱਡੀਆਂ ਬਹੁਤ ਟੁੱਟਦੇ ਨਾ।
ਬਹੁਤ, ਬਹੁਤ ਬੁਰਾ ਹਾਲ। ਆਂਦੇ ਨਹੀਂ, ਟੈਂਪੂ ਵਾਲੇ ਨੂੰ ਕਹੋ ਨਾ ਮੰਢਿਆਣੀ ਜਾਣਾ ਜੀ, ਉਹ ਕਹਿੰਦਾ ਨਾ ਜੀ ਭਰਾਵਾ, ਨਾ ਜਾਣਾ ਨਹੀਂ, ਸੜਕ ਖਰਾਬ ਹੈ, ਸੜਕ ਬਹੁਤ ਖਰਾਬ ਹੈ।
ਮੰਢਿਆਣੀ ਨੀ ਜਾਣਾ। ਕੁਝ ਕਹਿਣਾ ਚਾਹੋਗੇ ਪ੍ਰਸ਼ਾਸਨ ਨੂੰ ਜਾਂ ਕੋਈ ਬੇਨਤੀ?
ਪ੍ਰਸ਼ਾਸਨ ਨੂੰ ਤਾਂ ਇਹੀ ਕਹਾਂਗੇ ਅਸੀਂ ਵੀ ਜੇ ਜਿੰਨਾ ਵੀ ਜਲਦੀ ਹੋ ਸਕਦਾ, ਪੁਰਾਣਾ ਠੇਕੇਦਾਰ ਪਾਵੇ ਜਾਂ ਨਵਾਂ ਪਾਵੇ, ਲੁੱਕ ਪੈ ਜਾਣੀ ਚਾਹੀਦੀ ਹੈ।
ਰਿਪੇਅਰ ਹੋਣੀ ਚਾਹੀਦੀ ਸੜਕ ਦੀ।
ਔਰ ਸਾਈਡਾਂ ਤੋਂ ਸਾਰੀ ਹੜ੍ਹ ਗਈ ਹੋਆ ਬਰਸਾਤਾਂ ਨਾਲ। ਇੱਕ ਵਾਹਨ ਤੋਂ ਦੂਜਾ ਵਾਹਨ ਕ੍ਰੋਸ ਕਰਨ ਲੱਗੇ ਹੀ ਜਗ੍ਹਾ ਹੀ ਨਹੀਂ ਮਿਲਦੀ।
ਜਗ੍ਹਾ ਨਹੀਂ ਮਿਲਦੀ।
ਜਗ੍ਹਾ ਹੀ ਹੈ ਨਹੀਂ।
ਸਹੀ ਗੱਲ ਆ, ਸਹੀ ਗੱਲ।
ਜਿੱਦਾਂ ਟਰੈਕਟਰ ਆਉਂਦਾ ਜੀ, ਹੁਣ ਦੂਏ ਪਾਸੇ ਲੰਘਣਾ ਬਹੁਤ ਔਖਾ ਹੋ ਜਾਂਦਾ। ਇਹ ਪੱਥਰ ਚਾਰ ਚੁਫੇਰੇ ਥਾੜ ਥਾੜ ਵੱਜਦੇ ਵਿੱਚ।
ਜਗ੍ਹਾ ਦੇਖਣੀ ਪੈਂਦੀ ਆ ਵੀ ਕਿੱਥੋਂ ਕ੍ਰੋਸਿੰਗ ਹੋ ਜਾਵੇ।
ਕ੍ਰੋਸਿੰਗ ਹੋ ਜਾਵੇ, ਸਹੀ ਗੱਲ। ਹਾਂਜੀ, ਹਾਂਜੀ, ਹਾਂਜੀ। ਸੋ
ਪੱਥਰ ਤਾਂ ਪੈ ਗਿਆ, ਵਧੀਆ ਪੈ ਗਿਆ ਵਾ ਯਾਰ, ਪਰ ਲੁੱਕ ਨਹੀਂ ਪਈ।
ਲੁੱਕ ਨਹੀਂ ਪਈ।
ਲੁੱਕ ਨਹੀਂ ਪਈ। ਲੁੱਕ ਪੈ ਜਾਵੇ, ਆਪਣੇ ਰੋਡ ਵਧੀਆ ਬਣ ਜਾਣਾ ਹੈ। ਸਹੀ ਹੈ ਜੀ।
ਸੋ ਇੱਥੇ ਗੱਲ ਉਹ ਫੇਰ ਉੱਥੋਂ ਮੁੱਕਦੀ ਆ, ਉੱਥੋਂ ਹੀ ਸ਼ੁਰੂ ਹੁੰਦੀ, ਉੱਥੇ ਹੀ ਮੁੱਕ ਜਾਂਦੀ ਗੱਲ। ਗੱਲ ਕਹਿਣ ਦਾ ਮਤਲਬ ਇਹ ਆ ਵੀ ਮੰਢਿਆਣੀ ਪਿੰਡ ਵਾਲੇ ਲੋਕ ਬਹੁਤ ਦੁਖੀ ਆ। ਦੁਖੀ ਆ ਜੀ, ਸਾਰੇ ਦੁਖੀ ਆ। ਖਬਰ ਲਾਣੀ ਨਹੀਂ ਸੀ, ਪਰ ਲੋਕਾਂ ਦੇ ਮੈਸੇਜ ਬਹੁਤ ਆਏ ਆ, ਫੋਨ ਕਾਲਾਂ ਮੈਨੂੰ ਬਹੁਤ ਆਈਆਂ।
ਸਾਰੇ ਆਲੇ ਦੁਆਲੇ ਪਿੰਡਾਂ ਦੇ ਵੀ ਜਿਹੜੇ ਲੰਘਦੇ ਆ ਇਸ ਰੋਡ ਤੋਂ, ਉਹ ਵੀ ਕਹਿੰਦੇ, "ਯਾਰ, ਕਿਹੋ ਜਿਹਾ ਪਿੰਡ ਤੁਹਾਡਾ, ਜਿੱਥੇ ਅੱਜ ਤੱਕ ਐਨੇ ਮਹੀਨੇ ਹੋ ਗਏ, ਲੁੱਕ ਏ ਨਹੀਂ ਪੈ ਰਹੀ ਹੈ।"
ਫੌਜੀਵਾਲ ਤੋਂ, ਆਪਣੇ ਸਰਾਂ ਤੋਂ
ਇੱਧਰ ਸਾਰਾ ਫਿਰਨੀ ਮਜਾਰਾ, ਵਿਛੌੜੀ, ਮੌਜਲ ਮਜਾਰਾ, ਸਾਰੇ ਇਸੇ ਰੋਡ ਤੋਂ ਲੰਘਦੇ ਆ।
ਇਸੇ ਰੋਡ ਤੋਂ।
ਇਹੀ ਰੋਡ ਤੋਂ।
ਲਾਂਘਾ ਬਹੁਤ ਆ, ਹਜ਼ਾਰਾਂ ਦੇ ਹਿਸਾਬ ਨਾਲ ਲੋਕ।
ਬਹੁਤ ਆ, ਤੁਸੀਂ ਇੱਥੇ ਦੇਖ ਲਿਓ, ਹੁਣ ਗੱਡੀ ਤੇ ਗੱਡੀ ਲੰਘਦੀ ਆ।
ਮੈਂ ਹੁਣ ਜਾਂਦਾ ਜਾਂਦਾ ਵੀਡੀਓ ਬਣਾ ਲੈਣੀ ਆ ਤੇ ਕੋਈ ਗੱਲ ਹੀ ਨਹੀਂ। ਠੀਕ ਆ ਜੀ। ਸੋ ਮੇਰੇ ਕਹਿਣ ਦਾ ਮੁੱਦਾ ਜਿਹੜਾ ਸੀਗਾ, ਆਪਾਂ ਨੇ ਉਹ ਦਿਖਾਲ ਦਿੱਤਾ ਹੈ ਤੁਹਾਨੂੰ, ਬਟ ਫਿਰ ਵੀ ਜੇ ਤੁਸੀਂ ਹੁਣ ਵੀ ਨਹੀਂ ਸੋਚੋਗੇ, ਹੁਣ ਵੀ ਨਹੀਂ ਜਾਗੋਗੇ, ਤਾਂ ਬਾਈ ਜੀ ਤੁਹਾਡੇ ਵੀ ਬੱਚੇ ਆਪਦੇ ਹੈਗੇ ਹੀ ਆ, ਉਹ ਵੀ ਤਾਂ ਇਹਨਾਂ ਚੀਜ਼ਾਂ ਨੂੰ ਕਹਿ ਰਹੇ ਹੋਣਗੇ ਵੀ ਹਾਂ ਵੀ ਸਾਡੀ ਜਿਹੜੀ ਗੱਲ ਰੱਖੀ ਨਹੀਂ ਜਾਂਦੀ ਜਾਂ ਪਿੰਡ, ਹੁਣ ਪਿੰਡ ਵਾਲਿਆਂ ਸਾਰਿਆਂ ਨੇ ਮੇਰੇ ਨਾਲ ਗੱਲਾਂ ਬਾਤਾਂ ਕੀਤੀਆਂ। ਪਤਾ ਕੀ ਗੱਲ ਆ, ਤੁਸੀਂ ਆਪ ਦਾ ਨਾ ਸੋਚੋ ਬਈ ਤੁਸੀਂ ਆਪ ਹੀ ਬਸ ਖੜ੍ਹੇ ਹੋਣਾ ਜਾਂ ਕਿੱਦਾਂ, ਹਨਾ। ਤੁਸੀਂ ਦੂਜੇ ਦਾ ਵੀ ਸੋਚੋ। ਜੇ ਦੂਜੇ ਦਾ ਸੋਚੋਗੇ, ਤਕੜਾ ਕਰੋਗੇ ਦੂਜੇ ਨੂੰ, ਤਾਂ ਉਹ ਤੁਹਾਡੇ ਨਾਲ, ਜੇ ਤੁਸੀਂ ਦੂਜੇ ਬੰਦੇ ਨੂੰ ਤਕੜਾ ਕਰੋਗੇ, ਮੋਢਾ ਤੁਹਾਡਾ ਹੀ ਉੱਚਾ ਹੋਣਾ ਬਾਈ ਜੀ। ਸੋ ਇਸ ਕਰਕੇ ਮੰਢਿਆਣੀ ਪਿੰਡ ਦੇ ਲੋਕ ਬਹੁਤ ਪਰੇਸ਼ਾਨ ਆ। ਸੋ ਜਿਹੜੀਆਂ ਗੱਲਾਂ ਆਪਾਂ ਕਹਿਣੀਆਂ ਚਾਹੁੰਦੇ ਆ, ਉਹ ਤੁਸੀਂ ਆ ਸੁਣਨੀਆਂ ਵੀ ਪਸੰਦ ਕਰੋ ਉਹਨਾਂ ਚੀਜ਼ਾਂ ਨੂੰ। ਮੰਢਿਆਣੀ ਪਿੰਡ ਦਾ ਬਹੁਤ ਬੁਰਾ ਹਾਲ ਆ, ਲੋਕ ਬਹੁਤ ਪਰੇਸ਼ਾਨ ਆ, ਬਹੁਤ ਲੋਕ ਦੁਖੀ ਆ। ਖੜਾਕਾ ਹੁੰਦਾ ਤੁਸੀਂ ਦੇਖ ਸਕਦੇ ਹੋ। ਤੇ ਇਹ ਘੱਟੋ ਘੱਟ ਵੀ ਜਿਹੜਾ ਰਸਤਾ ਇਹ 10 ਮਿੰਟ ਦਾ ਆ, ਤਾਂ ਉੱਥੇ ਅੱਧਾ ਘੰਟਾ ਲੱਗ ਜਾਂਦਾ ਇਸੇ ਰਸਤੇ ਤੋਂ ਬਲਾਚੌਰ ਨੂੰ ਆਉਣ ਨੂੰ। ਤੇ ਇਹ ਰਸਤਿਆਂ ਦੇ ਵਿੱਚ ਪਿੰਡ ਬਹੁਤ ਲਾਗੇ ਲੱਗਦੇ ਆ।
ਮੋਜੋਵਾਲ ਮਿਆਰਾ ਹੋ ਗਿਆ, ਫਿਰਨੀ ਮਿਆਰਾ ਹੋ ਗਿਆ, ਵਿਛੋੜੀ ਹੋ ਗਿਆ, ਇੱਧਰੋਂ ਹੋਰ ਲਾਗੇ ਦੇ ਪਿੰਡ ਜਿਹੜੇ ਵੀ ਆਉਂਦੇ ਆ, ਖਰੋੜ, ਭਨੂਮ, ਖੁਰਦਾਂ, ਚਣਿਆਣੀ, ਉੱਧਰੋਂ ਜਿਹੜੇ ਵੀ ਪੋਜੇਵਾਲ ਸਰਾਮ ਵੱਲੋਂ ਵੀ ਲੋਕ balachaur ਨੂੰ ਆਉਂਦੇ ਤਾਂ ਇਹ ਰਸਤੇ ਨੂੰ ਆਉਂਦੇ ਆ। ਜੇ ਤੁਸੀਂ ਬਾਈ ਜੀ ਹੁਣ ਸੋਚੂਗੇ ਨਹੀਂ ਤਾਂ ਸੋਚੂਗਾ ਕੌਣ? ਇਸ ਕਰਕੇ ਮੈਂ ਬੇਨਤੀ ਕਰਨਾ ਚਾਹੂੰਗਾ ਵੀ ਇਹ ਰੋਡ ਦਾ ਜਿੰਨੀ ਕੁ ਵੀ ਜਲਦੀ ਹੋ ਸਕੇ ਕੰਪਲੀਟ ਕੀਤਾ ਜਾਵੇ, ਕੰਪਲੀਟ ਕਰ ਦਿੱਤਾ ਜਾਵੇ ਤਾਂ ਬਹੁਤ ਧੰਨਵਾਦ ਆ ਜੀ, ਕਿਉਂਕਿ ਹਜ਼ਾਰਾਂ ਦੇ ਹਿਸਾਬ ਨਾਲ ਲੋਕ ਇੱਧਰੋਂ ਲੰਘਦੇ ਆ, ਉਹਨਾਂ ਨੂੰ ਦਿੱਕਤ ਪਰੇਸ਼ਾਨੀ ਆਉਂਦੀ ਆ। ਹੱਲ ਤੁਸੀਂ ਕਰਨਾ ਆ, ਤੁਹਾਨੂੰ ਹੀ ਕਰਨਾ ਪੈਣਾ ਆ। ਠੀਕ ਹੈ ਜੀ, ਇਹ ਹਾਲਾਤ ਨੇ ਮੰਢਿਆਣੀ ਪਿੰਡ ਦੇ। ਸਾਧਨ ਬਹੁਤ ਟੁੱਟਦੇ ਆ ਲੋਕਾਂ ਦੇ, ਮੋਟਰਸਾਈਕਲ, ਸਕੂਟਰੀਆਂ, ਗੱਡੀਆਂ ਸਾਰੀਆਂ ਲੋਕਾਂ ਦੀਆਂ ਖਰਾਬ ਖੜੀਆਂ ਆ। ਹੁਣ ਸਾਹ ਆਇਆ ਥੋੜ੍ਹਾ ਜਿਹਾ, ਆਹ ਵੀ ਰਸਤਾ ਟੁੱਟਿਆ ਹੋਇਆ ਵਾ। ਤੇ ਜਿੰਨੀ ਕੁ ਵੀ ਹੋ ਸਕਦੀ ਕੋਸ਼ਿਸ਼ ਕਰਾਂਗੇ ਵੀ ਦਿਖਾਲਣ ਦੀ। ਆਹ ਆਰੀਆ ਕਾਲਜ ਹੁੰਦਾ ਸੀ ਪਹਿਲਾਂ ਇਹ। ਤੇ ਗਾਹਾਂ ਜਿੰਨੇ ਕੁ ਵੀ ਟੋਏ ਆ, ਉਹਨਾਂ ਵੱਲ ਝਾਤੀ ਜ਼ਰੂਰ ਮਰਾਵਾਂਗੇ ਤੁਹਾਨੂੰ। ਲਓ ਜੀ, ਕਹਿੰਦੇ ਰੋਡ ਇਹ ਬਹੁਤ ਸ਼ਾਨਦਾਰ ਆ ਮੰਢਿਆਣੀ ਵਾਲਾ, ਮੰਢਿਆਣੀ ਤੋਂ ਜਿਹੜਾ balachaur ਨੂੰ ਰੋਡ ਜਾਂਦਾ, ਕਹਿੰਦੇ ਸ਼ਾਨਦਾਰ ਬਹੁਤ ਆ। ਲਓ ਜੀ, ਚੈੱਕ ਕਰ ਸਕਦੇ ਹੋ ਵਿਊ ਤੁਸੀਂ, ਬਹੁਤ ਹੀ ਜ਼ਿਆਦਾ ਸੋਹਣਾ। ਲਓ ਜੀ, ਆਹ ਧੁੱਪ ਨਿਕਲੀ ਹੋਈ ਐ, ਐਨ ਚਮਕਦਾ ਰੋਡ ਦੇਖੋ ਕਿੰਨਾ ਸੋਹਣਾ ਹੈ। ਰੋਡ ਚਮਕਾਂ ਮਾਰ ਰਿਹਾ ਜੀ, ਚਮਕਾਂ। ਕਦੋਂ ਬਣੂਗਾ ਇਹ ਕੁਛ ਨਹੀਂ ਪਤਾ। ਕੋਈ ਗੱਲ ਨਹੀਂ, ਜਿੱਦਾਂ ਗੜ੍ਹਸ਼ੰਕਰ ਵੱਲ ਨੂੰ, ਗੜ੍ਹਸ਼ੰਕਰ ਵਾਲੇ ਰੋਡ ਵੱਲ ਨੂੰ ਹੋਇਆ ਸੀ ਸਿੱਧਾ, ਮੈਂ ਗੱਲਬਾਤ ਕੀਤੀ ਸੀਗੀ ਉੱਧਰ ਨੂੰ, ਅੱਜ ਇਸ ਟਾਈਮ ਇੱਧਰ ਨੂੰ ਵੀ ਹੁਣ ਹੋਣਾ ਪੈਣਾ ਆਲੇ ਵਾਲੇ ਰੋਡ ਵੱਲ ਨੂੰ। ਇਹ ਚੌਥੇ ਦਿਨ ਆਪਣੀ ਖਬਰ ਆਊਗੀ ਜੀ ਇਸੇ ਰੋਡ ਦੀ, ਫੇਰ ਉੱਤੋਂ ਚੌਥੇ ਦਿਨ ਖਬਰ ਆਊਗੀ ਜੀ ਸਾਡੇ ਇਸੇ ਰੋਡ ਦੀ, ਫੇਰ ਉੱਤੋਂ ਚੌਥੇ ਦਿਨ ਸਾਡੀ ਖਬਰ ਆਊਗੀ ਜੀ ਇਸੇ ਰੋਡ ਦੀ। ਮੰਢਿਆਣੀ ਵਾਲਾ ਰੋਡ ਬਹੁਤ ਬਾਈ ਜੀ ਖਰਾਬ ਆ। ਮੈਂ ਤਾਂ ਕਹਿ ਰਿਹਾ ਇਹ ਬਾਰ-ਬਾਰ ਗੱਲ, ਕਿਉਂਕਿ ਨਾ ਪਤਾ ਕੀ ਗੱਲ, ਇੱਧਰੋਂ ਲਾਂਘਾ ਬਹੁਤ ਆ, ਲੋਕ ਹਜ਼ਾਰਾਂ ਦੇ ਹਿਸਾਬ ਨਾਲ ਲੰਘਦੇ ਆ ਇੱਧਰੋਂ। ਬਹੁਤ ਜ਼ਿਆਦਾ ਕੰਮ ਖਰਾਬ ਆ। ਤੁਸੀਂ ਜੇ ਇਸ ਚੀਜ਼ ਬਾਰੇ ਨਹੀਂ ਸੋਚੋਗੇ ਤਾਂ ਫਾਇਦਾ ਕੀ ਆ? ਲੋਕਾਂ ਦੇ ਸਾਧਨ ਟੁੱਟ ਰਹੇ ਆ, ਲੋਕ ਮਰ ਰਹੇ ਆ, ਐਕਸੀਡੈਂਟ ਹੋ ਰਹੇ ਆ ਇਸ ਰੋਡ ਦੇ ਉੱਪਰ, ਤਾਂ ਤੁਸੀਂ ਹਜੇ ਤੱਕ ਜਾਗਰੂਕ ਨਹੀਂ ਹੈਗੇ। ਆਪ ਸੋਚ ਲਓ ਵੀ ਤੁਸੀਂ ਜਾਗਰੂਕ ਕਦੋਂ ਹੋਣਾ, ਤੁਸੀਂ ਆਪ ਸੋਚ ਸਕਦੇ ਹੋ। ਝਾਕੀ ਮਰਾ ਦਿੰਦੇ ਆ।
ਲਿਸ਼ਕਾਂ ਮਾਰਦਾ ਰੋਡ ਐਨ। ਮੰਢਿਆਣੀ ਤੋਂ ਜਿਹੜਾ balachaur ਨੂੰ ਜਾਂਦਾ, ਲਿਸ਼ਕਾਂ ਮਾਰ ਰਿਹਾ ਰੋਡ। ਬਹੁਤ ਹੀ ਜ਼ਿਆਦਾ ਸੋਹਣਾ ਰੋਡ ਹੈ ਇਹ। ਲੁੱਕ ਨਹੀਂ ਪੈ ਰਹੀ, ਲੋਕ ਕਹਿ ਰਹੇ ਆ ਜੀ। ਆਪਣੇ ਆਪਣੇ ਕਮੈਂਟ ਬਾਕਸ ਵਿੱਚ ਦੱਸ ਸਕਦੇ ਹੋ। ਸਾਨੂੰ ਤਾਂ ਅੱਧਾ ਘੰਟਾ ਲੱਗ ਗਿਆ balachaur ਆਉਂਦਿਆਂ ਨੂੰ, ਤੁਹਾਨੂੰ ਕਿੰਨਾ ਟਾਈਮ ਲੱਗਦਾ ਹੈ? ਬਾਈ ਜੀ, ਆਇਓ ਮਾੜੇ ਆਇਓ। ਤੇ ਕੋਸ਼ਿਸ਼ ਕਰਾਂਗੇ ਬਾਈ ਨਾਲ ਗੱਲਬਾਤ ਕਰਨ ਦੀ, ਪਰ ਬਾਈ ਦਾ ਆਪਾਂ ਚਿਹਰਾ ਨਾ ਲਈਏ ਪਹਿਲਾਂ, ਵਧੀਆ ਇੱਦਾਂ ਹੀ ਗੱਲਬਾਤ ਕਰ ਲੈਂਦੇ। ਬਾਈ, ਸਤਿ ਸ਼੍ਰੀ ਅਕਾਲ ਜੀ। ਹਾਂ, ਇੱਦਾਂ ਹੀ। ਬਾਈ ਜੀ, ਇਹ ਰੋਡ ਬਾਰੇ ਕੁਝ ਕਹਿਣਾ ਚਾਹੋਗੇ ਜੀ?
ਭਾਜੀ, ਰੋਡ ਬਾਰੇ ਸਾਰੇ ਅਸੀਂ ਮਾਰਕੀਟ ਵਾਲੇ ਇੱਥੇ ਪਰੇਸ਼ਾਨ ਆ। ਜਿੰਨੇ ਮਾਰਕੀਟ ਵਾਲੇ ਸਾਰਿਆਂ ਨੂੰ ਬਹੁਤ ਬੁਰਾ ਹਾਲ ਹੈ। ਅਸੀਂ ਮੈਡਮ ਜੀ ਨੂੰ ਮੰਗ ਪੱਤਰ ਵੀ ਦਿੱਤਾ।
ਠੀਕ ਹੈ ਜੀ।
ਪਰ ਹਜੇ ਤੱਕ ਸਾਡੀ ਕੋਈ ਸੁਣਵਾਈ ਨਹੀਂ ਹੋਈ। ਅਸੀਂ ਦੁਕਾਨਦਾਰ ਭਰਾ ਬਹੁਤ, ਸਾਡੇ ਕੰਮ ਨੂੰ ਵੀ ਫਰਕ ਪੈ ਗਿਆ, ਸਾਰਾ ਦਿਨ ਮਿੱਟੀ ਘੱਟਾ ਉੱਡਦਾ ਜੀ।
ਹਾਂ, ਹਾਂ, ਹਾਂ।
ਅਸੀਂ ਇਸ ਚੀਜ਼ ਤੋਂ ਬਹੁਤ ਪਰੇਸ਼ਾਨ ਆ। ਅਸੀਂ ਮੈਡਮ ਮੂਹਰੇ ਫਰਿਆਦ ਕਰਦੇ ਹਾਂ ਵੀ ਸਾਡਾ ਇਹ ਜਲਦ ਤੋਂ ਜਲਦ ਸਾਡਾ ਕੰਮ ਕਰਾਇਆ ਜਾਵੇ।
ਬਾਈ ਜੀ, ਮੈਨੂੰ ਉੱਥੋਂ ਅੱਧਾ ਘੰਟਾ ਲੱਗ ਗਿਆ ਆਉਂਦੇ ਆਉਂਦੇ ਨੂੰ, ਤੇ ਤੁਹਾਨੂੰ ਕਿੰਨਾ ਟਾਈਮ ਲੱਗਦਾ ਜੇ ਮੰਢਿਆਣੀ ਤੋਂ ਇੱਧਰ ਨੂੰ ਆਉਂਦਾ
ਸਾਨੂੰ ਤਾਂ ਮੰਢਿਆਣੀ ਨੂੰ ਅੱਧਾ ਘੰਟਾ, ਸਾਡਾ ਤਾਂ ਘੰਟਾ ਹੀ ਲੱਗ ਜਾਂਦਾ ਜੀ ਇੱਥੇ ਤੋਂ ਮੰਢਿਆਣੀ ਤੱਕ ਜਾਣਾ। ਹਾਲਾਤ ਹੀ ਬਹੁਤ ਮਾੜੇ ਆ ਜੀ।
ਅੱਛਾ।
ਟੋਏ ਬਹੁਤ ਪਏ ਵੇ, ਤੁਸੀਂ ਦੇਖ ਸਕਦੇ ਹਾਲਾਤ ਕਿੱਦਾਂ ਦੇ ਆ ਜੀ। ਗੱਡੀਆਂ ਬੜੀਆਂ ਆਉਂਦੀਆਂ ਇੱਥੇ, ਜਾਂ ਨਾਲ ਗੋਡਾਊਨ ਹੈ ਜੀ।
ਆ ਨਾਲ ਗੋਡਾਊਨ ਆ। ਤੁਹਾਡੇ ਕੰਮ ਨੂੰ ਬਾਈ ਫਰਕ ਪੈਂਦਾ?
ਕੰਮ ਨੂੰ ਬਹੁਤ ਜ਼ਿਆਦਾ ਫਰਕ ਹੈ ਭਾਜੀ ਜੀ। ਕੰਮ ਤਾਂ ਅਸੀਂ ਵਿਹਲੇ ਬੈਠੇ ਹਾਂ ਇਸ ਟਾਈਮ, ਅਸੀਂ ਰੋਟੀ ਰਾਮ ਅਸੀਂ ਕਿੱਦਾਂ ਖਾਵਾਂਗੇ ਜੇ ਸਾਡਾ ਰੁਜ਼ਗਾਰ ਹੀ ਨਹੀਂ, ਸਾਡੇ ਬੱਚੇ ਦੁਕਾਨਾਂ ਦੇ ਸਿਰ ਤੇ ਪਲਦੇ ਆ ਜੀ।
ਮੈਂ ਉਹੀ ਗੱਲ ਕਹਿ ਰਿਹਾ ਵੀ ਤੁਹਾਡੇ
ਅਸੀਂ ਸਾਰੇ ਦੁਕਾਨਦਾਰ ਭਰਾ ਬੈਠੇ ਪਰੇਸ਼ਾਨ ਆ ਜੀ ਇਸ ਚੀਜ਼ ਤੋਂ। ਅਸੀਂ ਮੈਡਮ ਕੋਲ ਮੰਗ ਪੱਤਰ ਲੈ ਕੇ ਗਏ ਸੀ।
ਆ ਬੰਦ ਕਰਿਓ। ਹਾਂਜੀ, ਅੱਛਾ।
ਮੈਡਮ ਕੋਲ ਮੰਗ ਪੱਤਰ ਲੈ ਕੇ ਗਏ ਸੀ ਵੀ ਮੈਡਮ ਜੀ, ਸਾਡਾ ਰੋਡ ਜਲਦ ਤੋਂ ਜਲਦ ਬਣਾਓ। ਮੈਡਮ ਨੇ ਉਦੋਂ ਕਿਹਾ ਸੀ ਵੀ ਬਣਾਵਾਂਗੇ, ਉਦੋਂ ਨੂੰ ਵੀ ਬਹੁਤ ਟਾਈਮ ਹੋ ਗਿਆ ਜੀ।
ਕਿੰਨਾ ਟਾਈਮ ਹੋ ਗਿਆ ਮੰਗ ਪੱਤਰ ਦਿੱਤੇ ਨੂੰ?
ਮੰਗ ਪੱਤਰ ਦਿੱਤੇ ਨੂੰ ਘੱਟੋ ਘੱਟ ਹੋ ਗਏ ਹੋਣੇ ਮੇਰੇ ਹਿਸਾਬ ਨਾਲ 2 ਕੁ ਮਹੀਨੇ ਤਾਂ ਹੋ ਹੀ ਗਏ ਹੋਣੇ। 2-3 ਮਹੀਨੇ, ਹਾਂਜੀ, ਹਾਂਜੀ।
ਫੇਰ ਤਾਂ ਬਾਈ ਜੀ ਇਸ ਰੋਡ ਦੇ ਉੱਪਰ ਜਿਹੜਾ ਪੱਥਰ ਪਿਆ ਹੋਇਆ ਵਾ ਮੰਢਿਆਣੀ ਵਾਲੇ ਰੋਡ ਤੇ, ਉਹਨੂੰ ਵੀ ਕਹਿੰਦੇ 2-3 ਮਹੀਨੇ, ਮੈਂ ਲੋਕਾਂ ਨਾਲ ਗੱਲਬਾਤ ਕਰਕੇ ਆਇਆ, 10, 12, 15 ਬੰਦੇ ਸੀ ਉੱਧਰ, ਉਹ ਕਹਿੰਦੇ ਵੀ 2 ਮਹੀਨੇ ਤਾਂ ਹੋ ਗਏ ਪੱਥਰ ਪਿਆ ਨੂੰ।
ਹਾਂਜੀ, ਬਸ ਉਹੀ ਗੱਲ ਹੈ ਨਾ ਭਾਜੀ, ਅਸੀਂ ਤਾਂ ਪਰੇਸ਼ਾਨ ਆ, ਅਸੀਂ ਤਾਂ ਫਿਰ ਵੀ ਦੇਖਿਆ, ਪਰ ਪਿੱਛੇ ਪਿੱਛੇ ਪੱਥਰ ਪਿਆ, ਸਾਡੇ ਤਾਂ ਪੱਥਰ ਵੀ ਇਦਾਂ ਦਾ ਕੁਝ ਨਹੀਂ ਪਿਆ ਜੀ। ਹਾਂਜੀ।
ਬਾਈ ਹੁਣਾਂ ਦੇ ਮੈਂ ਚਿਹਰੇ ਨਾਲ ਤਾਂ ਨਹੀਂ ਦਿਖਾ ਰਿਹਾ, ਮੈਂ ਇੱਕ ਇੰਟਰਵਿਊ ਕਰੂੰਗਾ ਥੋੜੇ ਟਾਈਮ ਤੱਕ, ਉਹ ਆਪਾਂ ਜਲਦੀ ਚਲਾਵਾਂਗੇ, ਪਰ ਮੈਂ ਵੈਸੇ ਹੀ ਗੱਲਬਾਤ ਕਰਾ ਰਿਹਾ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਕੀ ਕਹਿਣਾ ਚਾਹੋਗੇ ਰੋਡ ਬਾਰੇ ਜੀ, ਇਹ ਵਾਲੇ balachaur ਵਾਲਾ ਜਿਹੜਾ ਰੋਡ ਇਹ ਜਾਂਦਾ ਮੰਢਿਆਣੀ ਤੋਂ balachaur ਨੂੰ?
ਦੇਖੋ, ਇਹ ਮੇਨ ਰੋਡ ਹੈ ਜੀ, ਇਹਦੀ ਕੰਡੀਸ਼ਨ ਬਹੁਤ ਜ਼ਿਆਦਾ ਹੀ ਖਰਾਬ ਹੈ। ਰੋਜ਼ ਸਮਝ ਲਓ ਜਿਹੜਾ ਵੀ ਬੰਦਾ ਇੱਥੋਂ ਟਰੈਵਲ ਕਰ ਰਿਹਾ ਨਾ ਜੀ, ਉਹ ਨੀਅਰ ਅਬਾਊਟ ਡਸਟ ਚੰਗੀ ਕੰਜ਼ਿਊਮ ਕਰ ਰਿਹਾ ਜੀ।
ਬਾਈ ਜੀ, ਇਹ ਸਾਧਨ ਤਾਂ ਟੁੱਟ ਰਹੇ ਨਾ?
ਸਾਧਨ ਵੀ ਟੁੱਟ ਰਹੇ ਆ ਜੀ, ਹੈਲਥ ਵੀ ਖਰਾਬ ਹੋ ਰਹੀ ਹੈ, ਕਿਉਂਕਿ ਜਿੰਨੀ ਮਿੱਟੀ ਹੈ, ਜਿੰਨੇ ਵੀ ਦੁਕਾਨਦਾਰ ਹੈ ਜਾਂ ਬੰਦਾ ਜੋ ਇੱਥੋਂ ਲੰਘ ਰਿਹਾ ਹੈ ਜੀ, ਉਹਨੂੰ ਕੰਜ਼ਿਊਮ ਕਰਨੀ ਪੈ ਰਹੀ ਹੈ। ਓਵਰਆਲ ਹੈਲਥ ਤੇ ਵੀ ਫਰਕ ਪੈ ਰਿਹਾ ਹੈ।
ਹੈਲਥ ਵੀ ਫਰਕ।
ਤੇ ਜਿਹੜਾ ਵੀ ਬੰਦਾ ਇੱਥੋਂ ਸਮਝ ਲਓ ਬਾਈਕ ਲੈ ਕੇ ਜਾ ਰਿਹਾ ਜਾਂ ਕੁਝ ਵੀ ਘੁੰਮ ਰਿਹਾ, ਉਹ ਬਾਈਕ ਵਾਲੇ ਦੇ ਵੀ ਕੁਝ ਨਾ ਕੁਝ ਤਾਂ ਲਾਸ ਹੈ ਹੀ ਗਾ ਜੀ। ਔਰ ਦੇਖਣ ਨੂੰ ਵੀ ਦੇਖ ਲਓ ਤੁਸੀਂ ਵੀ।
ਬਾਈ ਜੀ, ਮੈਂ ਵੈਸੇ ਗੱਲ ਕਰ ਰਿਹਾ ਬਈ ਰੋਡ ਤਾਂ ਇਹਨੂੰ ਪਾਸ ਹੋਏ ਨੂੰ ਤਾਂ ਬਹੁਤ ਸਮਾਂ ਹੋ ਚੱਲਾ।
ਦੇਖੋ, ਰੋਡ ਤਾਂ ਸਾਰੇ ਕੰਸਟਰਕਟ ਹੋ ਰਹੇ ਆ ਜੀ, ਇਹ ਮੇਨ ਰੋਡ ਹੈ। ਮੇਨ ਮਤਲਬ ਜਿੰਨੇ ਸਾਡੇ ਇੱਥੋਂ
ਵਾਰਡ ਹੈਗੇ ਆ, ਸਾਡੇ ਵਾਰਡ ਤੋਂ ਜਾਣ ਦਾ ਇੱਕ ਹੀ ਰਸਤਾ ਇਹ ਹੈਗਾ ਜੀ, ਜਿੱਥੋਂ ਆਪਾਂ ਲੰਘਦੇ ਆ। ਔਰ ਰੋਜ਼ ਸਮਝ ਲਓ ਜਿਹੜੇ ਬਜ਼ੁਰਗ ਵੀ ਜਾ ਰਹੇ ਆ, ਕਿਸੇ ਦੀ ਬਾਈਕ ਟੁੱਟ ਰਹੀ ਹੈ, ਕੋਈ ਡਿੱਗ ਰਿਹਾ ਹੈ ਜੀ, ਕਿਸੇ ਦੀ ਹੈਲਥ ਤੇ ਲਾਸ ਹੋ ਰਿਹਾ ਹੈ। ਤਾਂ ਸਾਡੀ ਤਾਂ ਰਿਕੁਐਸਟ ਆਹੀ ਹੈ ਜੀ ਵੀ ਜਿੰਨੀ ਜਲਦੀ ਇਹਦਾ ਕੋਈ ਸਮਾਧਾਨ ਨਿਕਲ ਸਕੇ।
ਆਪਾਂ ਚਿਹਰਾ ਨਹੀਂ ਤੁਹਾਡਾ ਲੈ ਕੇ ਆਵਾਂਗੇ ਕਿਸੇ ਦਾ ਵੀ, ਚਿਹਰਾ ਉਦੋਂ ਲੈ ਕੇ ਆਵਾਂਗੇ ਥੋੜ੍ਹਾ ਜਿਹਾ ਟਾਈਮ ਰੋਕ ਕੇ। ਪਰ ਆਪਾਂ ਗੱਲਬਾਤ ਕੁਝ ਸੁਣਨੀ ਚਾਹੁੰਦੇ ਬਾਈ ਜੀ।
ਸਰ ਦੇਖੋ ਤੁਸੀਂ, ਤੁਹਾਨੂੰ ਮੇਰੀ ਸਟੇਸ਼ਨਰੀ ਸ਼ਾਪ ਹੈ, ਮੈਂ ਤਾਂ ਨਿਊ ਇੱਥੇ ਸ਼ਾਪ ਖੋਲ੍ਹੀ, ਇੱਕ ਮਹੀਨਾ ਹੋ ਗਿਆ। ਦੇਖਣ ਚ ਆਇਆ, ਤੁਸੀਂ ਵੇਖ ਹੀ ਰਹੇ ਹੈ, ਕੋਈ ਦੱਸਣ ਦੀ ਤਾਂ ਲੋੜ ਨਹੀਂ ਕਿਸੇ ਨੂੰ, ਤੁਹਾਨੂੰ ਦੇਖ ਹੀ ਰਿਹਾ ਹਾਲਾਤ ਦੇਖੋ। ਮੇਰੇ ਖਿਆਲ ਚ balachaur ਦਾ ਸਭ ਨਾਲੋਂ ਮਾੜਾ ਰੋਡ ਇਹ ਹੈ।
ਇਹ ਆ।
ਠੀਕ ਹੈ ਜੀ, ਡਸਟ ਨਾਲ ਇੰਨਾ ਕੁ ਪਰੇਸ਼ਾਨ ਹੈ ਲੋਕੀ, ਕੱਲ੍ਹ ਕੁੜੀਆਂ ਵੀ ਡਿੱਗ ਪਈਆਂ ਇੱਥੇ। ਨਹੀਂ ਹੈ, ਤੁਸੀਂ ਆਹ ਸਕੂਟਰੀ ਹਜੇ ਉਹਨਾਂ ਦੀ ਇੱਥੇ ਖੜੀ ਹੈ।
ਸਕੂਟਰੀ ਕੁੜੀਆਂ ਦੀ?
ਹਾਂਜੀ, ਤੁਸੀਂ ਆਪ ਜਾ ਕੇ ਦੇਖ ਸਕਦੇ ਹੋ, ਰੋਡ ਦੇ ਉੱਤੇ ਕੁੜੀਆਂ ਡਿੱਗ ਗਈਆਂ, ਸਕੂਟਰੀ ਦੀ ਹਾਲਤ ਦੇਖ ਲਓ ਕੀ ਹੈ। ਠੀਕ ਹੈ ਜੀ, ਕੱਲੇ ਡਸਟ ਜਾਂ ਆਪਾਂ ਇਹ ਨਹੀਂ ਗੱਲ ਕਰਦੇ, ਐਕਸੀਡੈਂਟ ਏਰੀਆ ਬਣਿਆ ਹੋਇਆ ਹੈ।
ਐਕਸੀਡੈਂਟ ਏਰੀਆ।
ਠੀਕ ਹੈ ਜੀ, ਬੱਚੇ ਜਾਂਦੇ ਜਾਂਦੇ ਤੁਸੀਂ ਆਪ ਹੀ ਦੇਖ ਲਓ ਕਿੰਨੇ ਖੱਡੇ ਆ, ਡਿੱਗ ਜਾਂਦੇ ਆ ਬੱਚੇ। ਠੀਕ ਹੈ।
ਮੈਂ ਮੰਢਿਆਣੀ ਪਿੰਡ ਤੋਂ ਆਇਆ, ਲੋਕਾਂ ਨਾਲ ਗੱਲਬਾਤ ਕੀਤੀ, ਉਹ ਕਹਿੰਦੇ ਜੀ 2, 2.5, 3 ਮਹੀਨੇ ਹੋ ਗਏ ਬਈ ਪੱਥਰ ਪਏ ਨੂੰ, ਲੋਕ ਬਹੁਤ ਪਰੇਸ਼ਾਨ ਆ।
ਪੱਥਰ ਵੀ ਭਾਜੀ ਪਿੱਛੇ ਤੁਸੀਂ ਕਹਿ ਸਕਦੇ ਕਿ ਪਏ ਹੋਏ ਆ, ਤਾਂ ਕੋਈ ਵੀ ਕਿਸੇ ਤਰ੍ਹਾਂ ਪ੍ਰੋਸੈਸ ਹੈ ਹੀ ਨਹੀਂ ਹੈ।
ਇੱਧਰ ਤਾਂ ਨਹੀਂ।
ਦੇਖ ਰਿਹਾ ਤੁਹਾਨੂੰ, ਕੋਈ ਕੰਮ ਨਹੀਂ ਹੋ ਰਿਹਾ। ਬਾਕੀ ਅਸੀਂ ਵੀ ਨਵੇਂ ਆ, ਦੱਸਦੇ ਆ ਕਿ ਕਾਫੀ ਟਾਈਮ ਹੋ ਗਿਆ ਇਹਨੂੰ ਬਣੇ ਰੋਡ ਨੂੰ ਬਣੇ ਨੂੰ ਬਹੁਤ ਟਾਈਮ ਹੋ ਗਿਆ।
ਟਾਈਮ ਹੋ ਗਿਆ।
ਬਾਈ ਇਹਨੂੰ ਚਾਹੀਦਾ ਇਹੀ ਹੈ, ਪ੍ਰਸ਼ਾਸਨ ਅੱਗੇ ਸਾਡੀ ਮੰਗ ਹੈ ਕਿ ਇਹਨੂੰ ਜਲਦੀ ਤੋਂ ਜਲਦੀ ਭਾਜੀ ਕੀਤਾ ਜਾਵੇ, ਸਹੀ ਕੀਤਾ ਜਾਵੇ।
ਠੀਕ ਕੀਤਾ ਜਾਵੇ ਨਾ। ਇਹ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਕਹਿਣਾ ਚਾਹੁੰਦੇ ਬਾਈ ਜੀ ਰੋਡ ਬਾਰੇ?
ਬਾਈ, ਸਾਡਾ ਪਿੰਡ ਮੋਹਰਾਂ ਹੈ ਜੀ। ਅਸੀਂ ਡੇਲੀ ਆਣੇ ਜਾਣੇ ਵਾਲੇ ਆ।
ਤੁਹਾਡਾ?
ਹਾਂਜੀ, ਕਿਉਂਕਿ ਮੈਂ ਇੱਥੇ ਗੱਦਿਆਂ ਦੀ ਦੁਕਾਨ ਕਰਦਾ ਜੀ।
ਹਾਂ।
ਤੇ ਸਾਡੇ ਮੋਹਰਾਂ ਤੋਂ ਲੈ ਕੇ balachaur ਤੱਕ ਇੰਨਾ ਮਾੜਾ ਹਾਲ ਹੈ ਰੋਡ ਦਾ ਜੀ, ਗੱਲ ਛੱਡ ਦਿਓ। ਪੱਥਰ ਪਿਆ ਵਾ ਹੈ, 4 ਮਹੀਨੇ ਹੋ ਗਏ ਤਕਰੀਬਨ, ਮੁੜ ਕੇ ਕੋਈ ਦੇਖਦਾ ਹੀ ਨਹੀਂ ਪਿਆ। ਕਦੇ ਕਿਸੇ ਦੇ ਕੋਈ ਗਿਰ ਗਿਆ, ਬਜ਼ੁਰਗ ਕਦੇ ਗਿਰ ਗਿਆ, ਪੱਥਰ ਨਿਕਲਦਾ ਗੱਡੀ ਥੱਲੇ, ਕਿਸੇ ਦੇ ਵੱਜਦਾ, ਲੱਤ ਬਾਂਹ ਤੇ ਲੱਗੇ, ਉਹਦਾ ਨੁਕਸਾਨ ਹੈ ਜੀ। ਹੋਰ ਮਸ਼ੀਨਰੀ ਦਾ ਸਾਰਾ ਨੁਕਸਾਨ ਹੁੰਦਾ ਹੈ। ਇੱਧਰ ਕੋਈ ਧਿਆਨ ਨਹੀਂ ਦਿੰਦਾ। ਅਸੀਂ ਕਹਿੰਦੇ ਵੀ ਜਲਦੀ ਤੋਂ ਜਲਦੀ ਇਸ ਰੋਡ ਦਾ ਵਿਕਾਸ ਕੀਤਾ ਬਹੁਤ ਬੁਰਾ ਹਾਲ ਹੈ ਜੀ।
ਬਹੁਤ ਬੁਰਾ ਹਾਲ ਆ ਨਾ। ਸੋ ਲੋਕਾਂ ਦੇ ਇਹ ਵਿਊ ਨੇ, ਆਪਾਂ ਇੰਟਰਵਿਊ ਜਲਦੀ ਕਰਾਂਗੇ ਛੋਟੀ ਜਿਹੀ ਸਾਰੇ ਭਰਾਵਾਂ ਨਾਲ। ਇਹ ਮੈਂ ਚਿਹਰੇ ਤਾਂ ਨਹੀਂ ਦਿਖਾਲੇ ਵੀ ਬਾਈ ਹੁਣਾਂ ਨੂੰ ਵਿੱਚ ਲੈ ਕੇ ਆਵਾਂਗੇ ਥੋੜੇ ਟਾਈਮ ਤੱਕ। ਸੋ ਰੋਡ ਦੀ ਫੇਰ ਗੱਲ ਕਰ ਲਈ ਆ ਬਾਈ ਜੀ, ਫੇਰ ਮਿਲਦੇ ਆ, ਹੈ ਕਰਦੇ ਆ ਗੱਲਬਾਤ, ਆਪਾਂ ਇੰਟਰਵਿਊ ਕਰਾਂਗੇ। ਤੇ ਗੱਲਬਾਤ ਸ਼ੁਰੂ ਉਹੀ ਉੱਥੋਂ ਹੀ, ਕਹਿਣ ਦੇ ਮੁੱਦੇ ਛੋਟੇ ਨਹੀਂ ਹੈਗੇ। ਆਪਾਂ ਸਾਰੇ ਭਰਾਵਾਂ ਨੂੰ, ਡਾਕਟਰ ਸਾਹਿਬ ਹੋਣੀ, ਆਪਾਂ ਬੈਠਾਂਗੇ, ਕੋਈ ਗੱਲ ਨਹੀਂ, ਕਰਾਂਗੇ ਗੱਲਬਾਤ। ਇਹ ਸੁਨੀਤਾ ਚੈਰੀਟੇਬਲ ਹਸਪੀਟਲ ਆ ਗਿਆ। ਜੇ ਆਪਾਂ ਇੱਥੇ ਦੀ ਗੱਲ ਕਰ ਲਈਏ, ਮਰੀਜ਼ ਇੱਧਰ ਨੂੰ ਬਹੁਤ ਆਉਂਦੇ ਆ ਨਾ ਸੁਨੀਤਾ ਚੈਰੀਟੇਬਲ ਹਸਪੀਟਲ ਨੂੰ। ਕਿਸੇ ਮੇਰੀ ਭੈਣ ਦੇ ਬੇਬੀ ਹੋਣ ਵਾਲਾ ਹੁੰਦਾ, ਕਿਸੇ ਮੇਰੀ ਭੈਣ ਨੂੰ ਉੱਦਾਂ ਪ੍ਰੋਬਲਮ ਹੁੰਦੀ, ਕਿਸੇ ਮੇਰੀ ਭੈਣ ਨੇ ਕੋਈ ਦਵਾਈ ਲੈਣੀ ਹੁੰਦੀ, ਤਾਂ ਉਹ ਸੁਨੀਤਾ ਚੈਰੀਟੇਬਲ ਹਸਪੀਟਲ ਆਉਂਦੇ ਆ। ਬਟ ਜਿੱਥੇ ਟਾਈਮ ਲੱਗਦਾ 2 ਮਿੰਟ ਦਾ, ਉੱਥੇ ਲੱਗਣਾ ਆ 10 ਮਿੰਟ ਦਾ। ਕੰਮ ਤਾਂ ਉਹੀ ਹੈ ਨਾ ਬਾਈ ਜੀ, 1 ਮਿੰਟ ਦਾ ਬੰਦਾ ਖੁੰਝਿਆ ਆ, ਕਿਤੇ ਨਾ ਕਿਤੇ ਨੁਕਸਾਨ ਕਰ ਜਾਂਦਾ ਹੈ ਨਾ। ਸੋ ਮੁੱਦੇ ਇਹ ਰੋਡ ਦੇ ਉੱਪਰ ਬਹੁਤ ਨੇ। ਜੇ ਤਾਂ ਤੁਸੀਂ ਇਸ ਰੋਡ ਵੱਲ ਦੇਖ ਕੇ ਤੁਸੀਂ ਕੁਛ ਨਾ ਕੁਛ ਕਰ ਸਕਦੇ ਹੋ ਤਾਂ ਧੰਨਵਾਦ ਆ ਤੁਹਾਡਾ, ਨਹੀਂ ਤਾਂ ਬਾਈ ਜੀ ਮੈਂ ਕਦੇ ਪਹਿਲਾਂ ਵੀ ਨਹੀਂ ਕਿਹਾ ਵੀ ਮੈਂ ਰੋਡ ਦੀ ਖਬਰ ਨਹੀਂ ਲਾਣੀ। ਮੈਂ ਹੁਣ ਵੀ ਇਸ ਚੀਜ਼ ਤੋਂ ਕਹਿੰਦਾ ਨਹੀਂ ਹੈਗਾ ਵੀ ਮੈਂ ਖਬਰ ਲਾਣੀ ਨਹੀਂ। ਮੈਂ ਫੇਰ ਚੌਥੇ ਦਿਨ ਮੈਂ ਪਹਿਲਾਂ ਵੀ ਕਿਹਾ ਵੀਡੀਓ ਆਊਂਗੀ, ਆਊਂਗੀ, ਹੁਣ ਵੀ ਆਊਂਗੀ। ਆਪਾਂ ਵੀਡੀਓ ਇਸ ਰੋਡ ਦੀ ਫੇਰ ਕਰਾਂਗੇ। ਇਹ ਰੋਡ ਕਦੋਂ ਤੱਕ ਬਣ ਰਿਹਾ ਤੇ ਕਦੋਂ ਤੱਕ ਬਣਨਾ, ਇਹ ਦੱਸ ਦਿਓ। ਤੇ ਦੂਜਾ ਨੰਬਰ, ਮੈਂ ਪਹਿਲਾਂ ਵੀ ਇੱਕ ਗੱਲ ਕੀਤੀ ਸੀ ਬਈ ਮੈਨੂੰ ਘੱਟੋ ਘੱਟ ਅੱਧਾ ਘੰਟਾ, ਪੌਣਾ ਘੰਟਾ ਲੱਗ ਗਿਆ ਰੋਡ ਤੋਂ, ਮੰਢਿਆਣੀ ਤੋਂ balachaur ਆਉਂਦੇ ਜਾਂਦੇ ਨੂੰ। ਮੈਂ ਹਜੇ ਜਿਮ ਲਾਣੀ ਸੀਗੀ ਆਉਂਦੇ ਨੂੰ। ਤੇ ਤੁਹਾਨੂੰ ਕਿੰਨਾ ਟਾਈਮ ਲੱਗਦਾ, ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ। ਜਿਹੜਾ ਮੰਢਿਆਣੀ ਤੋਂ balachaur ਨੂੰ ਰੋਡ ਆਉਂਦਾ ਆ, ਉਹ ਤੁਹਾਨੂੰ ਕਿੰਨਾ ਟਾਈਮ ਲੱਗਦਾ balachaur ਆਉਂਦਿਆਂ ਨੂੰ, ਜਿਹੜਾ ਟੁੱਟਿਆ ਹੋਇਆ ਰੋਡ ਆ, ਜਾਂ ਸਾਫ਼ ਕਹਿ ਦਈਏ ਰੋਡ ਜਿਹੜਾ ਸਾਫ਼ ਆ। ਤੇ ਤੁਸੀਂ ਆਪਣਾ ਕਮੈਂਟ ਬਾਕਸ ਵਿੱਚ ਤੁਹਾਡਾ ਕਮੈਂਟ ਆ। balachaur ਪਹੁੰਚ ਗਏ ਆ ਜੀ, ਸਵਾਗਤ ਆ ਤੁਹਾਡਾ balachaur ਦੇ ਵਿੱਚ। ਸੋ ਸਤਿ ਸ਼੍ਰੀ ਅਕਾਲ, ਪਿਆਰ ਕਰਦੇ ਰਹੋ pb20balachaur ਦੇ ਚੈਨਲ ਨੂੰ। ਮੈਂ ਤੁਹਾਡਾ ਛੋਟਾ ਵੀਰ ਬਿੰਦੂ ਫਰੋਡੀਆ। ਨਵੀਂ ਅਪਡੇਟ ਨਾਲ ਮਿਲਾਂਗੇ। ਰੋਡ ਦੇ ਉੱਪਰ, ਭੱਦੀ ਰੋਡ ਦੇ ਉੱਪਰ ਵੀ ਟੋਏ ਬਹੁਤ ਨੇ, ਜਲਦੀ ਕਰਾਂਗੇ ਕੁਛ ਨਾ ਕੁਛ। ਧੰਨਵਾਦ ਜੀ ਸਾਰਿਆਂ ਦਾ।